ਗਵਾਹ ਤਾਰ ਜਿਹੜੀ ਮਦਦ ਹੋਵਾ ਲੋ ਕੇ ਗੋਲੀ ਜਿਹੜੀ ਚੁराई ਗਈ ਹੈ ਸਰਕਲ ਜੀ ਅਫਸਰ ਜੀ ਦੇ ਬਾਅਦ ਸਰ ਹਿੰਦੀ ਮੈਂ ਬਾਤ ਕਰੋ ਜੀ ਇਸ ਤੋਂ ਬਾਅਦ ہمارے ساتھ ਮੌਜੂਦ ਹੈ ਬਾਤ ਕਰਦੇ ਹਾਂ ਮੈਂ ਤੁਹਾਨੂੰ ਦੁਬਾਰਾ ਰਿਪੀਟ ਕਰ ਰਿਹਾ ਜੀ ਕਿ ਸਾਡੀ ਪੁਲਿਸ ਦੀ ਜਿਹੜੀ ਅਲਰਟਨੈਸ ਹੈ ਔਰ ਜਿਹੜੀ ਡਿਪਲॉयਮੈਂਟ ਸੀ ਉਹਦੇ ਕਰਕੇ ਇਹ ਸਾਡੇ ਜਿਹੜਾ ਅਟੈਕ ਕੀਤਾ ਗਿਆ ਈ ਕੋਸ਼ਿਸ਼ ਕੀਤੀ ਗਈ ਅਟੈਕ ਦੀ ਉਹਨੂੰ ਫਾਇਲ ਕੀਤਾ ਗਿਆ ਸਾਡੇ ਮੁਲਾਜ਼ਮ ਰਿਸ਼ਪਾਲ ਸਿੰਘ ਜਸਪੀਰ ਤੇ ਪਰਮਿੰਦਰ ਇਹ ਤਿੰਨ ਬੰਦਿਆਂ ਨੇ ਬੜਾ ਅਲਰਟਨੈਸ ਦਾ ਸਬੂਤ ਦਿੱਤਾ ਔਰ ਇਹ ਜਿਹੜੀ ਵੀ ਅਟੈਂਪਟ ਸੀਗੀ ਉਹਨੂੰ ਫਾਇਲ ਕੀਤਾ ਗਿਆ ਇਹ ਚ ਨਰੈਨ ਸਿੰਘ ਚੋੜਾ ਜੋ ਕਿ ਪੁਰਾਣਾ ਕ੍ਰਿਮੀਨਲ ਰਿਕਾਰਡ ਵੀ ਉਹਨਾਂ ਦਾ ਕਾਫੀ ਔਰ ਉਹਨਾਂ ਨੂੰ ਗ੍ਰਿਫਤਾਰ ਕੀ ਉਹਦੀ ਗ੍ਰਿਫਤਾਰੀ ਕੀਤੀ ਗਈ ਹੈ ਪਰਚਾ ਦਰਜ ਕੀਤਾ ਗਿਆ ਹੈ ਔਰ ਉਖਤਾ ਇੰਤਜ਼ਾਮ ਸੀਗੇ ਸਰ ਸੁਖਵੀਰ ਸਿੰਘ ਬਾਦਲ ਦੀ ਸਕਿਉਰਟੀ ਦੇ ਜੇ ਆਪਾਂ ਗੱਲ ਕਰੀਏ ਤੇ ਇੱਕ ਏਆਈਜੀ ਲੈਵਲ ਦੇ ਬੰਦੇ ਇਨਚਾਰਜ ਨੇ ਜੋ ਕਿ ਐਸਐਸਪੀ ਰੈਂਕ ਹੈ ਦੋ ਐਸਪੀਜ਼ ਦੋ ਡੀਐਸਪੀਜ਼ ਔਰ ਪੌਣੇ 200 ਦੇ ਕਰੀਬ ਸਿਵਲ ਡਿਪਲॉयਮੈਂਟ ਸਾਡੀ ਇਸ ਕੰਪਲੈਕਸ ਦੇ ਵਿੱਚ ਹੈ ਕਿਉਂਕਿ ਤੁਹਾਨੂੰ ਪਤਾ ਹੈ ਕਿ ਇੱਥੇ ਅਸੀਂ ਫ੍ਰਿਸਕਿੰਗ ਵਗੈਰਾ ਸੰਗਤ ਹੀ ਨਹੀਂ ਕਰ ਸਕਦੇ ਧਾਰਮਿਕ ਭਾਵਨਾਵਾਂ ਕਰਕੇ ਉਹਦੇ باوجود ਵੀ ਬੜਾ ਫੂਲ ਪ੍ਰੂਫ ਅਰੇਂਜਮੈਂਟ ਸੀਗੇ ਔਰ ਜਦੋਂ ਹੀ ਨੋਟਿਸ ਕੀਤਾ ਗਿਆ ਪੁਲਿਸ ਨੇ ਐਕਟ ਕੀਤਾ ਔਰ ਸਾਡੇ ਮੁਲਾਜ਼ਮਾਂ ਨੇ ਸਾਰੀ ਜਿਹੜੀ ਘਟਨਾ ਨੂੰ ਪਹਚਾਇਆ ਸਰ ਸਿੱਧੀ ਗੋਲੀ ਮਾਰੀ ਗਈ ਹੈ ਸਿੱਧੀ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਇਹਦੇ ਦੇ ਮੁਲਾਜ਼ਮ ਅਲਰਟ ਨਾ ਹੁੰਦੇ ਤਾਂ ਵੱਡੀ ਘਟਨਾ ਹੁੰਦੀ ਹੈ ਦੇਖੋ ਮੁਲਾਜ਼ਮਾਂ ਦੀ ਅਲਰਟਨੈਸ ਔਰ ਡਿਊਟੀ ਵੀ ਹੈ ਸਾਡੀ ਔਰ ਮੈਂ ਇਸ ਗੱਲ ਦੀ ਉਹਨਾਂ ਦੀ ਸ਼ਾਬਾਸ਼ ਵੀ ਦਿਨਾ ਕਿ ਬੜਾ ਜੋ ਉਹਨਾਂ ਨੂੰ ਡਿਊਟੀ ਦਿੱਤੀ ਗਈ ਸੀ ਉਹ ਵੈਲ ਬਰੀਫਡ ਸੀਗੀ ਸਾਰੀ ਫੋਰਸ ਪੁਲਿਸ ਸਿੰਘ ਬਾਗਲ ਉਹਨਾਂ ਦਾ ਸਾਥੀਆਂ ਨੇ ਪਹਿਲਾਂ ਹੀ ਕਿਹਾ ਕਿ ਪੁਲਿਸ ਨੇ ਪਹਿਲਾਂ ਅਲਰਟ ਕਰ ਦਿੱਤਾ ਸੀਗਾ ਕਿ ਅੱਜ ਕੁਛ ਨਾ ਕੁਛ ਹੋਏਗਾ ਅਲਰਟ ਤੇਰੇ ਸਰ ਕੋਈ ਇਨਪੁੱਟ ਸੀ ਕੀ ਪਹਿਲਾਂ ਕੋਈ ਦੇਖੋ ਸਾਡੇ ਕੋਲ ਦੇਖੋ ਭਾਈ ਸਾਹਿਬ ਕਿਸੇ ਵੀ ਪ੍ਰੋਟੈਕਟਿਵ ਦੀ ਜਿਹੜੀ ਥ੍ਰੈਟ ਪਰਸੈਪਸ਼ਨ ਉਹਨੂੰ ਦੇਖ ਕੇ ਹੀ ਡਿਪਲॉयਮੈਂਟ ਕੀਤੀ ਜਾਂਦੀ ਹੈ ਕੋਈ ਵੀ ਜਿਹੜੇ ਥ੍ਰੈਟਨ ਪਰਸਨ ਹੁੰਦੇ ਆ ਸੋ ਉਹਦੇ ਮੁਤਾਬਕ ਅਸੀਂ ਕਾਫੀ ਹੈਵੀ ਡਿਪਲੋਇਮੈਂਟ ਜਿਵੇਂ ਤੁਹਾਡਾ ਨਾਲ ਸ਼ੇਅਰ ਕੀਤੀ ਹੈ ਆਲਰੇਡੀ ਹੋ ਕੀਤੀ ਹੋਈ ਹੈ ਉਹਨਾਂ ਨਾਲ ਕੋਈ ਹੋਰ ਕੰਮ ਦੇ ਆਏ ਸੀ ਇਕੱਲਾ ਸੀ ਉਹ ਸਾਰੀ ਗੱਲ ਉਹਨਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਤੁਹਾਡਾ ਨਾਲ ਸ਼ੇਅਰ ਕੀਤੀ ਜਾਏਗੀ ਪਰ ਹੁਣ ਪਛਾਣ ਆਸ-ਪਾਸ ਹੈਕਿੰਗ ਵਗੈਰਾ ਵਾਸਤੇ ਨਾ ਕੋਈ ਨਾਕਾਬੰਦੀ ਵਾਸਤੇ ਭਾਈ ਸਾਹਿਬ ਸਾਰਾ ਰੂਟ ਸਿਕਿਉਰਿਟੀ ਅਰੇਂਜਮੈਂਟਸ ਪਰ ਪਲੇਸ ਨੇ ਤੁਹਾਨੂੰ ਦੱਸਿਆ 120 ਬੰਦਾ ਆਲਰੇਡੀ ਲੱਗਿਆ ਹੋਇਆ ਹੈ ਸਿਵਲ ਪਾਰਚਾ ਚਾਚ ਔਰ ਹਾਈ ਮਤਲਬ ਸੀਨੀਅਰ ਆਫਿਸਰਜ਼ ਇਨਚਾਰਜ ਨੇ ਸੋ ਸਾਰੀ ਸਿਕਿਉਰਿਟੀ ਫੂਲ ਪ੍ਰੂਫ ਹੈ ਉਹਦਾ ਹੀ ਨਤੀਜਾ ਕਿ ਜਿਹੜੀ ਹੈ ਜੋ ਵੀ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਉਹਨੂੰ ਫਾਇਲ ਕੀਤੀ ਸਰ ਅਜੇ ਤੱਕ ਨਾਮ ਦੱਸਿਆ ਜਾ ਰਿਹਾ ਪਹਿਲਾਂ ਵੀ ਕਈ ਮਾਮਲੇ ਜਿਹੜੇ ਨੇ ਉਹਨਾਂ ਤੇ ਦਰਜ ਨੇ ਤਾਂ ਜਿਹੜੀ ਸੰਗਤ ਦੇਖ ਰਹੀ ਹੈ ਪੂਰੇ ਵਰਲਡ ਦੇ ਵਿੱਚ ਸੰਗਤ ਦੇਖ ਰਹੀ ਹੈ ਕਈ ਐਨ ਆਰ ਆਈ ਵੀ ਸਾਡੇ ਹੈਗੇ ਨੇ ਕੋਈ ਅਪੀਲ ਕਰਨਾ ਚਾਹੁੰਦੇ ਹੋ ਕਿਉਂਕਿ ਕਿਤੇ ਨਾ ਕਿਤੇ ਸਹਿਮ ਦਾ ਮਾਹੌਲ ਜ਼ਰੂਰ ਬਣ ਚੁੱਕਿਆ ਹੈ ਇਸ ਵਾਰ ਦਾ ਤੋਂ ਬਾਅਦ ਦੇਖੋ ਭਾਈ ਸਾਹਿਬ ਮੈਂ ਤਾਂ ਇਹ ਕੱਲ ਕਹਿੰਦਾ ਕਿ ਗੁਰੂ ਸਾਹਿਬ ਦੀ ਧਰਤੀ ਤੇ ਆਪਾਂ ਬੈਠੇ ਆਂ ਸੇਵਾ ਕਰ ਰਹੇ ਆਂ ਆਪਾਂ ਨੂੰ ਸਾਰਿਆਂ ਨੂੰ ਆਪਣਾ ਕਾਨੂੰਨ ਦੀ ਆਦਰ ਕਰਨਾ ਚਾਹੀਦਾ ਹੈ ਔਰ ਗੁਰੂ ਘਰ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਨੂੰ ਸੋਚਣਾ ਹੀ ਪਾਪ ਹੈ ਮੇਰੇ ਮੁਤਾਬਕ ਸੋ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਕਿ ਸਾਡਾ ਵੀ ਇਸ ਤਰ੍ਹਾਂ ਹੀ ਸਹਿਯੋਗ ਦੇਣ ਕਿਉਂਕਿ ਇੱਥੇ ਡਿਪਲॉयਮੈਂਟ ਅਸੀਂ ਵਰਦੀ 'ਚ ਬਿਲਕੁਲ ਨਹੀਂ ਕਰ ਸਕਦੇ ਔਰ ਫ੍ਰਿਸਕਿੰਗ ਵੀਰੇ ਨਹੀਂ ਕਰ ਸਕਦੇ ਸਰ ਨਰੈਨ ਸਿੰਘ ਚੋੜਾ ਨਾਮ ਦੱਸਿਆ ਜਾ ਰਿਹਾ ਕੀ ਰਿਕਾਰਡ ਕੀ ਹੈ ਪਿਛਲਾ ਕ੍ਰਿਮੀਨਲ ਰਿਕਾਰਡ ਕੀ ਹੈ ਨਰੈਨ ਸਿੰਘ ਚੋੜਾ ਜਿਹਨਾਂ ਨੂੰ ਜਫਾ ਪਾਇਆ ਉਸ ਨੂੰ ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ ਤਿੰਨ ਮੁਲਾਜ਼ਮ ਸੀ ਰਸ਼ਪਾਲ ਸਿੰਘ ਜਸਵੀਰ ਤੇ ਪਰਮਿੰਦਰ ਉਹਨਾਂ ਤਿੰਨਾਂ ਨੇ ਬਹੁਤ ਵਧੀਆ ਬਾਖੂਬੀ ਆਪਣੀ ਡਿਊਟੀ ਨਿਭਾਈ ਆ ਜਿਸ ਦੇ ਨਾਲ ਕੇ ਬੜਾ ਵੱਡਾ ਪਛਾਅ ਹੋਇਆ ਸਰ ਨਰੈנס ਸਿੰਘ ਚੋੜਾ ਨਾਮ ਅਜੇ ਇੱਕੋ ਹੀ ਜਿਹੜਾ ਖੋਲ ਮਿਲਿਆ ਉਹਨੂੰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਤੁਹਾਨੂੰ ਸ਼ੇਅਰ ਕਰਾਂਗੇ ਜੀ ਸਰ ਇੱਕ ਸਵਾਲ ਹੈ ਨਰੈנס ਸਿੰਘ ਚੋੜਾ ਨਾਮ ਦੱਸਿਆ ਜਾਣਾ ਕਿ ਪਿਛਲਾ ਅਪਰਾਧਿਕ ਰਿਕਾਰਡ ਕੀ ਹੈ ਕਿਉਂਕਿ ਉਹ ਕਾਫੀ ਮੁਕੱਦਮੇ ਉਹਨਾਂ ਦੇ ਪੁਰਾਣੇ ਦਰਜ ਹੈ ਔਰ ਕਾਫੀ ਐਕਸਪਲੋਸਿਵ ਵਗੈਰਾ ਵੀ ਤੇ ਹੋਰ ਚੀਜ਼ਾਂ ਵੀ ਆਰਮਜ਼ ਦੀ ਬਰਾਮਦਗੀ ਪੁਰਾਣੇ ਟਾਈਮ ਤੇ ਹੈਗੀ ਉਹ ਸਾਰਾ ਅਸੀਂ ਰਿਕਾਰਡ ਦੇਖ ਰਹੇ ਹਾਂ ਕਿਸ ਤਰ੍ਹਾਂ ਦੇ ਬੰਦੇ ਨਾਲ ਸੰਬੰਧ ਜਾਂ ਜਥ ਦੇਖੋ ਇਹ ਜੇ ਕਹਿਣਾ ਮੈਂ ਤੁਹਾਨੂੰ ਦੇਖ ਕੇ ਦੱਸਾਂਗਾ ਜੇ ਤਾਂ ਆਪਾਂ ਮੌਕਾ ਹੀ ਦੇਖ ਰਹੇ ਆ ਤੇ ਤੁਹਾਡਾ ਪ੍ਰੀਲੀਮਰੀ ਜਿਹੜੀ ਹੈ ਵੀوز ਸ਼ੇਅਰ ਕਰ ਰਹੇ ਆ ਥੈਂਕ ਯੂ ਸਰ ਹਿੰਦੀ ਹਿੰਦੀ ਚ ਕਰ ਲਈ